ਜੀ।
ਹਾਂਜੀ ਐਮਐਲਏ ਸਾਹਿਬ, ਜਿਹੜਾ ਅੱਜ ਪਟਿਆਲੇ 'ਚ ਕੰਮ ਸ਼ੁਰੂ ਹੋਇਆ, ਇਹਦੇ ਬਾਰੇ
ਦੇਖੋ, ਅਸੀਂ ਬੜੀ ਹੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਸੀ ਕਿ ਜਿਹੜਾ ਰੇਨੀ ਸੀਜ਼ਨ ਹੈ, ਮੌਨਸੂਨਸ ਹੈ, ਉਹ ਕਲੀਅਰ ਹੋ ਜਾਏ। ਅੱਜ ਇਸ ਵਾਰੀ ਇਸ ਸਾਲ ਬਰਸਾਤ ਵੀ ਜਿਹੜੀ ਆ ਉਹ ਜੂਨ ਤੋਂ ਸ਼ੁਰੂ ਹੋ ਕੇ ਸੈਪਟੈਂਬਰ ਤੱਕ ਤੁਹਾਨੂੰ ਪਤਾ ਪੈਂਦੀ ਰਹੀ ਹੈ ਜੀ। ਬਟ ਬਾਈ ਗੋਡਸ ਗ੍ਰੇਸ ਅਸੀਂ ਵੀ ਆਰ ਫੋਰਚੂਨੇਟ ਕਿ ਅੱਜ ਜਿਹੜਾ ਹੈ ਮੌਸਮ ਖੁੱਲ ਗਿਆ ਹੈ ਤੇ ਹੁਣ ਜਿਹੜਾ ਹੈ ਪਟਿਆਲੇ ਦਾ ਜਿਹੜਾ ਬਹੁਤ ਹੀ ਵੱਡਾ ਪੈਂਡਿੰਗ ਇਸ਼ੂ ਸੀ, ਜੋ ਸਾਡੇ ਵਾਸਤੇ ਵੀ ਸਿਰਦਰਦੀ ਸੀ ਔਰ ਪਟਿਆਲੇ ਦੇ ਸ਼ਹਿਰ ਵਾਸੀਆਂ ਵਾਸਤੇ ਵੀ, ਉਹ ਸੀਗਾ ਸੜਕਾਂ ਦਾ ਕੰਮ। ਸੋ ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਅਸੀਂ ਅੱਜ ਉਸ ਕੰਮ ਦਾ ਆਗਾਜ਼ ਕਰਨ ਜਾ ਰਹੇ ਹਾਂ। ਤਕਰੀਬਨ 6 ਕਰੋੜ ਦੀ ਲਾਗਤ ਦੇ ਨਾਲ ਇਹ ਸਟ੍ਰੈਚ ਜਿਹੜਾ ਹੈਗਾ ਇੱਥੋਂ ਲੈ ਕੇ ਵੱਡੀ ਨਦੀ ਦੇ ਪੁਲਾਂ ਤੱਕ ਇਹ ਜਿਹੜਾ ਹੈ ਅਸੀਂ ਰੋਡ ਬਣਾ ਰਹੇ ਹਾਂ। ਪੂਰੀ ਫਰੈਸ਼ ਨਵੀਂ ਰੀਕਾਰਪੇਟਿੰਗ ਹੋਏਗੀ ਤੇ 7 ਕਰੋੜ ਦਾ ਇਹ ਪ੍ਰੋਜੈਕਟ ਹੈ ਜੀ। ਇਸ ਤੋਂ ਇਲਾਵਾ ਨੈਕਸਟ ਵੀਕ ਤੋਂ ਅਸੀਂ ਸ਼ਹਿਰ ਦੇ ਅੰਦਰ ਵਾਲੀਆਂ ਸੜਕਾਂ ਦਾ ਵੀ ਕੰਮ ਸ਼ੁਰੂ ਕਰਨ ਜਾ ਰਹੇ ਹਾਂ। ਸੋ ਜਿੱਥੇ ਮੈਂ ਮਾਫੀ ਮੰਗਦਾ ਹਾਂ, ਮੈਨੂੰ ਬਹੁਤ ਖੇਦ ਹੈ ਕਿ ਬੜੀ ਚਿਰ ਤੋਂ ਪਟਿਆਲਾ ਸ਼ਹਿਰ ਵਾਸੀਆਂ ਨੂੰ ਇਸ ਦਿੱਕਤ ਦਾ ਸਾਹਮਣਾ ਕਰਨਾ ਪਿਆ, but to gain some we have to lose some. Everybody wants to go to heaven, no one wants to die. ਸਾਨੂੰ ਸਹੂਲਤਾਂ ਤਾਂ ਸਾਰੀਆਂ ਚਾਹੀਦੀਆਂ ਨੇ, ਪਰ ਤਕਲੀਫ ਜਿਹੜੀ ਹੈ ਉਹ ਨਾ ਹੋਵੇ। ਬਟ ਇਹ ਕੰਮ ਇਹੋ ਜਿਹਾ ਸੀਗਾ ਸ਼ਹਿਰ ਦਾ, ਪਾਣੀ ਦਾ ਜਿਹੜਾ ਅਸੀਂ ਪਾਈਪਲਾਈਨਸ ਵਿਛਾਣੀਆਂ ਸੀ, ਬਹੁਤ ਵੱਡਾ ਕੰਮ ਸੀ, ਜਿੱਥੇ ਉਹ ਵਾਰ ਫੁਟਿੰਗ ਤੇ ਚੱਲ ਰਿਹਾ ਹੈ। ਸੜਕਾਂ ਬਹੁਤ ਚਿਰ ਤੋਂ ਪੱਟੀਆਂ ਹੋਈਆਂ ਸੀ, ਉਹਨਾਂ ਦੀ ਕੰਸੋਲੀਡੇਸ਼ਨ ਹੋ ਚੁੱਕੀ ਹੈ। ਅਸੀਂ ਉੱਥੇ ਹੁਣ ਸੜਕਾਂ ਬਣਾਉਣ ਦਾ ਵੀ ਕੰਮ ਪਟਿਆਲੇ ਸ਼ਹਿਰ ਸ਼ੁਰੂ ਕਰ ਰਹੇ ਹਾਂ।
ਵਿਧਾਇਕ ਸਾਹਿਬ, ਕੱਲ੍ਹ ਇੱਕ ਨਗਰ ਨਿਗਮ ਵੱਲੋਂ ਇੱਕ ਜਗ੍ਹਾ ਦਾ ਕਬਜ਼ਾ ਲਿੱਤਾ ਗਿਆ ਤੁਹਾਡੇ ਕੋਹਲੀ ਟਰਾਂਸਪੋਰਟ ਦੇ ਨਾਲ।
ਇਹ ਪ੍ਰੋਜੈਕਟ ਜਿਹੜਾ
ਕੁਛ ਜਿਹੜਾ ਮਾਲਕ ਹੈ ਉਹ ਨਾਮ ਲੈ ਰਿਹਾ ਕਿ Ajit pal ਸਿੰਘ ਕੋਹਲੀ ਜਿਹਦੀ ਜਿਹੜੀ ਟਰਾਂਸਪੋਰਟ ਹੈ ਉਹਦੇ ਵੀ ਨਿਸ਼ਾਨਦੇਹੀ ਕੀਤੀ ਜਾਵੇ, ਮੇਰੀ ਜਗ੍ਹਾ ਤੇ ਕਿਉਂ ਕਬਜ਼ਾ ਕੀਤਾ ਜਾ ਰਿਹਾ, ਕੀ ਮਾਮਲਾ ਹੈ ਤੁਸੀਂ ਦੱਸੋ?
ਸਰ, ਕਬਜ਼ਾ ਤਾਂ ਛੁਡਵਾਇਆ, ਕਬਜ਼ਾ ਕੀਤਾ ਥੋੜੀ, ਮੈਂ ਥੋੜੀ ਕਬਜ਼ਾ ਕੀਤਾ।
ਨਹੀਂ ਨਹੀਂ, ਉਹਨਾਂ ਨੇ ਤਾਂ
ਨਹੀਂ, ਕੋਈ ਕੁਛ ਕਹੀ ਜਾਵੇ ਜੀ, ਜਿਹਦੇ ਕੋਲ ਲੈਜਿਟ ਪੇਪਰਸ ਹੋਣਗੇ ਉਹ ਆਪਣੇ ਕੋਲ ਰੱਖੇ ਤੇ ਕੋਈ ਇਸ਼ੂ ਨਹੀਂ।
ਤੁਹਾਡੇ ਕੋਲ ਕਦੋਂ ਤੱਕ ਹੈ ਜੀ?
ਸਰਕਾਰ ਨੇ
ਮਤਲਬ ਤੁਸੀਂ ਕਦੋਂ ਤੋਂ ਉਰੇ ਬੈਠੇ ਹੋ? ਤੁਹਾਡੇ ਪੁਰਾਣੇ ਬਜ਼ੁਰਗ ਕਦੋਂ ਤੋਂ ਬੈਠੇ ਮਤਲਬ?
ਨਹੀਂ, ਸਾਰੇ ਪੁਰਾਣੇ ਬੈਠੇ ਨੇ। ਪਟਿਆਲੇ ਦੇ ਵਿੱਚ ਤਕਰੀਬਨ 12,000 ਐਸਟੈਬਲਿਸ਼ਮੈਂਟਸ ਨੇ ਜਿਹੜੀਆਂ ਸਰਕਾਰੀ ਥਾਵਾਂ ਤੇ ਬੈਠੀਆਂ ਨੇ। ਉਹ ਤੁਹਾਡੇ ਯਾਦ ਹੋਵੇ, ਮੈਂ ਵਿਧਾਨ ਸਭਾ ਦੇ ਵਿੱਚ ਵੀ ਕਿਹਾ ਸੀ ਵੀ ਜਿਹੜੇ ਸਰਕਾਰੀ ਥਾਵਾਂ ਤੇ ਬਹੁਤ ਪੁਰਾਣੇ 30 30 40 40 ਸਾਲ ਤੋਂ ਬੈਠੇ ਨੇ, ਉਹਨਾਂ ਨੂੰ ਮਾਲਕਾਨਾ ਹੱਕ ਮਿਲਣਾ ਚਾਹੀਦਾ। ਅਬਲੋਵਾਲ ਤੋਂ ਲੈ ਕੇ ਸ਼ੀਸ਼ ਮਹਿਲ ਕਾਲੋਨੀ, ਉੱਥੋਂ ਤੁਸੀਂ ਦਾਰੂ ਕੁਟੀਆ ਲਗਾ ਲਓ, ਤੁਸੀਂ ਇੱਧਰ ਆ ਜਾਓ ਸੰਜੇ ਕਲੋਨੀ, ਇਹ ਸਾਰਾ ਏਰੀਆ ਜਿਹੜਾ ਹੈਗਾ ਪੁਰਾਣੇ ਲੋਕ ਬੈਠੇ ਨੇ। Sewerage, water supply, electricity, road ਸਾਰਾ ਤਾਂ ਪ੍ਰੋਵਾਈਡ ਕਰ ਚੁੱਕੇ ਹਾਂ ਅਸੀਂ, ਤੇ ਫਿਰ ਉਹਨਾਂ ਨੂੰ ਜਿਹੜਾ ਹੈ ਮਾਲਕਾਨਾ ਹੱਕ ਮਿਲ ਜਾਏ, ਲੋਕਾਂ ਦਾ ਵੀ ਭਲਾ ਹੈ ਤੇ ਸਰਕਾਰ ਨੂੰ ਵੀ ਜਿਹੜਾ ਹੈ ਉਹਦੇ ਨਾਲ ਫਾਇਦਾ ਹੋਏਗਾ ਵੀ ਪੈਸੇ ਜਿਹੜੇ ਨੇ ਰਜਿਸਟਰੀਆਂ ਦੇ ਉਹ ਸਾਨੂੰ ਮਿਲਣਗੇ।
ਐਮਐਲਏ ਸਾਹਿਬ, ਐਲਐਨਟੀ ਵਾਲਾ ਪ੍ਰੋਜੈਕਟ ਆ,
ਸਰ, ਇੱਕ ਬੋਰਡ ਜਿਹੜਾ ਲਗਾਇਆ ਸੀ ਨਗਰ ਨਿਗਮ ਨੇ, ਇੱਕ ਬੋਰਡ ਗਾਇਬ ਹੀ ਹੋ ਗਿਆ ਰਾਤੋਂ ਰਾਤ।
ਸਰ, ਉਹ ਮੈਂ ਕਹਿ ਦਿੱਤਾ ਜੀ ਕਮਿਸ਼ਨਰ ਸਾਹਿਬ ਨੂੰ, ਤੁਹਾਡੀ ਪੋਸਟ ਦੇਖੀ, ਉਹਨਾਂ ਨੂੰ ਕਹਿ ਦਿੱਤਾ, ਉਹ ਕਰ ਰਹੇ ਨੇ ਜੀ, ਉਹਦੀ ਇਨਕੁਆਇਰੀ ਕਰ ਰਹੇ ਨੇ ਜੀ।
ਤੁਸੀਂ ਵਿਧਾਨ ਸਭਾ 'ਚ ਇੱਕ ਹੋਰ ਮੁੱਦਾ ਚੱਕਿਆ ਸੀ ਕਿ ਜਿਹੜੀਆਂ ਸਰਕਾਰੀ ਕੋਠੀਆਂ ਨੇ ਉਹ ਨਜਾਇਜ਼ ਤੌਰ ਤੇ ਲੋਕਾਂ ਨੇ ਦੱਬੀਆਂ ਹੋਈਆਂ, ਉਹਨਾਂ ਦਾ ਕੀ ਬਣਿਆ ਜੀ?
ਜੀ। ਸਰ, ਉਹਦੇ ਤੇ ਐਡਾ ਕੰਮ ਹੋਇਆ ਜੀ, ਇੰਨੀਆਂ ਖਾਲੀ ਕਰਾਈਆਂ ਗਈਆਂ ਨੇ ਜੀ, ਕੰਮ ਤਾਂ ਹੋਇਆ ਉਹਦੇ ਤੇ।
ਐਲਐਨਟੀ ਦਾ ਪ੍ਰੋਜੈਕਟ ਜਿਹੜਾ ਇਹ ਕਦੋਂ ਤੱਕ ਜਿਹੜਾ ਪੂਰਾ ਹੋ ਜਾਊਗਾ ਜੀ ਪਟਿਆਲੇ ਦੇ ਸ਼ਹਿਰ ਦੀ ਗੱਲ ਕਰੀਏ?
ਇਹਨੂੰ ਸਾਲ ਹੋਰ ਲੱਗੂਗਾ, ਕਿਉਂਕਿ ਹੁਣ ਅਸੀਂ ਕੀ ਕੀਤਾ, ਜਿੱਥੇ ਜਿੱਥੇ ਪੈ ਗਈਆਂ ਤਕਰੀਬਨ 175 ਕਿਲੋਮੀਟਰ ਜਿਹੜਾ ਹੈ ਉਹ ਪੈ ਚੁੱਕਿਆ। ਉੱਥੇ ਰੋਡ ਵਰਕ ਜਿਹੜਾ ਹੈ ਅਗਲੇ ਹਫਤੇ ਤੋਂ ਸ਼ੁਰੂ ਹੋ ਜਾਏਗਾ ਔਰ ਇਹ ਜਿਹੜੇ ਵੱਡੇ ਵੱਡੇ ਟ੍ਰੈਂਚਸ ਬਣੇ ਹੋਏ ਨੇ, ਸਾਰੇ ਅਸੀਂ ਕਲੀਅਰ ਕਰ ਦੇਣੇ।
ਮਤਲਬ 50% ਤੱਕ ਸੜਕਾਂ ਬਣ ਜਾਣਗੀਆਂ ਕਹਿਣ ਦਾ ਮਤਲਬ?
50 ਤੋਂ ਜ਼ਿਆਦਾ ਜੀ, 50 ਤੋਂ ਜ਼ਿਆਦਾ। Thank you very much.